ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਜੁਗੋ ਜੁਗ ਅਟਲ ਚਬਰ ਛਤਰ ਤਖਤਾਂ ਦੇ ਮਾਲਕ, ਸਾਂਝੇ ਰਹਿਬਰ, ਸਭ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਦਸ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਓ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜਿਨ੍ਹਾਂ ਤੇ ਕਿ ਸਤਿਗੁਰਾਂ ਨੇ ਅਪਾਰ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ, ਤਨ ਦੀ ਤੰਦਰੁਸਤੀ ਅਤੇ ਮਨ ਦਾ ਉਦਮ ਉਪਰਾਲਾ ਬਖਸ਼ਿਸ਼ ਕੀਤਾ, ਜਿਸ ਦੇ ਸਦਕਾ ਤੁਸੀਂ ਪਹੁੰਚ ਕਰਕੇ ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ, ਜੋ ਕਿ ਪਰਸੋਂ ਰੋਜ਼ ਤੋਂ ਲੈ ਕੇ ਸਰਦਾਰ ਬਿੱਲੂ ਸਿੰਘ ਜੀਆਂ ਦੇ ਸਮੂਹ ਪਰਿਵਾਰ ਦੇ ਪਾਸੋਂ ਦਸਮ ਪਿਤਾ ਕਲਗੀਧਰ ਪਾਤਸ਼ਾਹ, ਵਾਜਾਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਆ ਅਤੇ ਘਰ ਪਰਿਵਾਰਾਂ ਦੀਆਂ ਸੁੱਖ ਸ਼ਾਂਤੀਆਂ ਦੇ ਲਈ, ਬੱਚਿਆਂ ਦੀ ਚੜ੍ਹਦੀ ਕਲਾ ਦੇ ਲਈ ਗੁਰਬਾਣੀ ਦੇ ਓਟ ਆਸਰੇ ਤੱਕਦਿਆਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਸਨ, ਜਿਨ੍ਹਾਂ ਦੇ ਕਿ ਇਸ ਟਾਈਮ ਸੰਪੂਰਨਤਾ ਹੀ ਭੋਗ ਪਾਏ ਜਾ ਚੁੱਕੇ। ਆਪ ਜੀਆਂ ਨੇ ਨੌਵੇਂ ਪਾਤਸ਼ਾਹ ਜੀਆਂ ਦੇ ਭੋਗ ਦੇ ਸ਼ਲੋਕ ਨੌਵੇਂ ਪਾਤਸ਼ਾਹ ਜੀਆਂ ਦੁਆਰਾ ਉਚਾਰਨ ਕੀਤੇ। ਇਹਨਾਂ ਸ਼ਲੋਕਾਂ ਨੂੰ ਆਪ ਜੀਆਂ ਨੇ ਬੜੇ ਹੀ ਪ੍ਰੇਮ ਸਤਿਕਾਰ ਨਾਲ ਸਰਵਣ ਕੀਤਾ। ਆਪ ਜੀ ਹਰ ਰੋਜ਼ ਨਿਤਾ ਪ੍ਰਤੀ ਦੇ ਵਾਂਗ ਹੀ ਪ੍ਰੇਮ ਨਾਲ ਸਾਝ ਕਰਕੇ ਗੁਰਬਾਣੀ ਦੇ ਅਤੇ ਇਤਿਹਾਸ ਦੀਆਂ ਵਿਚਾਰਾਂ ਸਰਵਣ ਕਰਦੇ ਹੋ। ਹੁਣ ਜੇ ਪ੍ਰੇਮ ਸ਼ਬਦ ਆ ਨਾ ਗੁਰੂ ਪਿਆਰ ਵਾਲਿਓ, ਆਪਾਂ ਜੋ ਪੰਦਰਾਂ ਕੁ ਮਿੰਟ ਆਪਣੇ ਕੋਲ ਹੈ, ਇਹ ਸ਼ਬਦ ਦੇ ਬਾਰੇ ਵਿਚਾਰਨਾ ਵੀ ਇਹ ਸ਼ਬਦ ਹੈ ਕੀ।
ਅਤੇ ਇਸ ਤੇ ਪੂਰਾ ਕਿਵੇਂ ਉਤਰਿਆ ਜਾ ਸਕਦਾ ਹੈ। ਜੋ ਹੈ ਤੇ ਬਹੁਤ ਹੀ ਛੋਟਾ ਸ਼ਬਦ ਪ੍ਰੇਮ, ਇੱਕ ਸਕਿੰਟ ਤੋਂ ਵੀ ਘੱਟ ਸਮਾਂ ਲੱਗਦਾ ਕਹਿਣ ਦੇ ਵਿੱਚ, ਕਹਿ ਦਈਏ ਪ੍ਰੇਮ। ਢਾਈ ਕੁ ਅੱਖਰਾਂ ਦਾ ਇਹ ਸ਼ਬਦ ਹੈ, ਪਰ ਕਹਿੰਦੇ ਕਮਾਉਣਾ ਬਹੁਤ ਔਖਾ ਹੈ। ਪਰ ਇਸ ਕਹਿੰਦੇ ਇਸ ਤੇ ਚੱਲਣਾ ਬਹੁਤ ਔਖਾ ਹੈ। ਪਰ ਕਹਿੰਦੇ ਜਿਸ ਨੂੰ ਜਿਸ ਵਿਅਕਤੀ ਨੇ ਵੀ ਇਸ ਪ੍ਰੇਮ ਦੇ ਸ਼ਬਦ ਨੂੰ ਸਮਝ ਲਿਆ ਨਾ, ਇਸ ਅੱਖਰ ਨੂੰ ਸਮਝ ਲਿਆ, ਕਹਿੰਦੇ ਫਿਰ ਉਹ ਗੁਰੂ ਨੂੰ ਪ੍ਰਾਪਤ ਕਰ ਲੈਂਦਾ। ਸਾਚ ਕਹੂੰ ਸੁਨ ਲਿਓ ਸਭੈ, ਕਹਿੰਦੇ ਸਾਰੇ ਸੁਣੋ, ਇਹ ਸੱਚੀ ਗੱਲ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਕਹਿੰਦੇ ਪ੍ਰੇਮ ਪਾ ਲਿਆ ਨਾ, ਭਾਵ ਕਿ ਪ੍ਰੇਮ ਕਰ ਲਿਆ, ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚ ਪ੍ਰੇਮ ਨਹੀਂ ਉਹ ਜੋਤ ਜਗਾ ਲਈ ਹੈ, ਕਹਿੰਦੇ ਉਹਨਾਂ ਨੇ ਉਸ ਪ੍ਰਭੂ ਨੂੰ ਪਾ ਲਿਆ। ਫਿਰ ਉਹਨਾਂ ਦੇ ਹਿਰਦੇ ਵਿੱਚ, ਦਿਲ ਦੇ ਵਿੱਚ ਕਹਿੰਦੇ ਉਸ ਪ੍ਰਭੂ ਦੀਆਂ ਬਾਤਾਂ ਚੱਲਦੀਆਂ ਨੇ, ਸੰਸਾਰ ਦੀਆਂ ਬਾਤਾਂ ਨਹੀਂ ਚੱਲਿਆ ਕਰਦੀਆਂ। ਇਸ ਕਰਕੇ ਕਹਿੰਦੇ ਉਹ ਪੂਰੇ ਉਤਰ ਜਾਂਦੇ ਐ, ਉਹ ਗੁਰੂ ਨੂੰ ਪ੍ਰਾਪਤ ਕਰ ਲੈਂਦੇ ਐ। ਇੱਕ ਤੇ ਗੁਰੂ ਪਿਆਰ ਵਾਲਿਓ ਤਿੰਨ ਤਰ੍ਹਾਂ ਦਾ ਪ੍ਰੇਮ। ਇੱਕ ਤੇ ਲੋੜਾਂ ਕਰਕੇ ਪ੍ਰੇਮ ਕਰਦੇ ਆ ਅਸੀਂ, ਕਿਸੇ ਮੈਂ ਦੁਨਿਆਵੀ ਬੰਦੇ ਦੀ, ਕਿਸੇ ਵੀ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਉਹਨਾਂ ਦੀ ਗੱਲ ਨਹੀਂ, ਮੈਂ ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰੇਮ ਦੀ ਗੱਲ ਕਰਦਾ ਪਿਆ। ਇੱਕ ਤੇ ਲੋੜਾਂ ਕਰਕੇ, ਸਾਨੂੰ ਲੋੜ ਹੈ ਆ ਕਰਕੇ ਅਰਦਾਸ ਬੇਨਤੀ ਕਰਵਾ ਦਿੱਤੀ ਹੈ, ਤੇ ਲੋੜ ਖਤਮ ਹੋ ਗਈ ਹੈ, ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰ। ਸਾਨੂੰ ਉਹ ਦਾਤੇ ਨੇ ਦਾਤ ਦੇ ਦਿੱਤੀ ਹੈ ਸਾਡੀ ਬੇਨਤੀ ਕਬੂਲ ਕਰਕੇ, ਕਹਿੰਦੇ ਪਰ ਸਾਨੂੰ ਦਾਤਾਂ ਪਿਆਰੀਆਂ ਲੱਗਣ ਲੱਗ ਪੈਂਦੀਆਂ ਨੇ, ਉਹ ਦਾਤਾ ਵਿਸਰ ਜਾਂਦਾ। ਇੱਕ ਹੁੰਦਾ ਰੁੱਤਾਂ ਦਾ ਪ੍ਰੇਮ, ਜਿੱਦਾਂ ਰੁੱਤਾਂ ਬਦਲਦੀਆਂ ਨੇ ਸਾਡਾ ਪ੍ਰੇਮ ਵੀ ਬਦਲਦਾ ਰਹਿੰਦਾ ਹੈ। ਰੁੱਤਾਂ ਦੇ ਵਾਂਗ ਸਾਡੇ ਪ੍ਰੇਮ ਦਾ ਬਦਲਣਾ, ਜਦੋਂ ਸਾਡੀ ਮੰਗ ਪੂਰੀ ਹੋ ਜਾਂਦੀ ਹੈ, ਲੋੜ ਪੂਰੀ ਹੋ ਜਾਂਦੀ ਹੈ, ਤੇ ਫਿਰ ਸਾਡੇ ਚੇਤੇ ਨਹੀਂ ਆਉਂਦਾ। ਇਹ ਲੋੜਾਂ ਵਾਲੇ ਪ੍ਰੇਮ ਨਾਲ ਸੰਬੰਧ ਰੱਖਦਾ। ਤੇ ਫਿਰ ਅਸੀਂ ਕਦੇ ਮਹੀਨੇ ਬਾਅਦ, ਕਦੇ ਦੋ ਮਹੀਨਿਆਂ ਬਾਅਦ ਮਸਾਂ ਹੀ ਗੁਰਦੁਆਰਾ ਸਾਹਿਬ ਆਉਣ ਦਾ ਮੌਕਾ ਮਿਲਦਾ ਸਾਨੂੰ। ਕੋਈ ਕੇਵਲ ਸੰਗਰਾਂਦ ਵਾਲੇ ਦਿਨ ਆਉਂਦਾ ਹੈ, ਕੋਈ ਕੇਵਲ ਪੂਰਨਮਾਸੀ ਵਾਲੇ ਦਿਨ ਆਉਂਦਾ ਹੈ, ਕੋਈ ਕੇਵਲ ਅਵਤਾਰ ਪੁਰਬ ਜਾਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ ਉਸ ਸਮੇਂ ਆਉਂਦੇ ਹੈ। ਕਹਿੰਦੇ ਉਹ ਕੀ ਕਰਦੇ ਹੈ? ਉਹ ਰੁੱਤਾਂ ਵਾਲਾ ਪ੍ਰੇਮ ਕਰਦੇ ਆ ਗੁਰੂ ਨੂੰ। ਜਿੱਦਾਂ ਰੁੱਤਾਂ ਬਦਲਦੀਆਂ ਨੇ ਨਾ, ਉਹਨਾਂ ਦੇ ਪ੍ਰੇਮ ਵਿੱਚ ਵੀ ਤਬਦੀਲੀ ਆਉਂਦੀ ਰਹਿੰਦੀ ਹੈ। ਇੱਕ ਹੁੰਦਾ ਗੁਰੂ ਵਾਲਿਓ ਵਾਲਿਓ ਸਿਦਕੀ ਪ੍ਰੇਮ, ਤੇ ਉਹ ਕੌਣ ਕਰਦੇ ਐ? ਉਹ ਕਹਿੰਦੇ ਰੱਬ ਦੇ ਸੱਚੇ ਸੁੱਚੇ ਪਿਆਰੇ ਕਰਦੇ ਐ, ਪ੍ਰੇਮੀ ਕਰਦੇ ਐ।
ਉਹ ਸੱਚੇ ਮਾਲਕ ਨੂੰ ਕਹਿੰਦੇ ਆਪਣਾ ਸਭ ਕੁਝ ਸੌਂਪ ਦੇਣਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਜਿਹੜੇ ਆਪਣਾ ਮਨ ਗੁਰੂ ਨੂੰ ਵੇਚਦੇ ਆ ਨਾ, ਕਹਿੰਦੇ ਉਹ ਫਿਰ ਸਿਦਕੀ ਪ੍ਰੇਮ ਕਰਦੇ ਆ ਆਪਣੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਜੀਆਂ ਨੂੰ, ਆਪਣੇ ਦਾਤੇ। ਇਸ ਕਰਕੇ ਲੋੜਾਂ ਵਾਲੇ ਬਹੁਤੇ ਐ, ਰੁੱਤਾਂ ਵਾਲੇ ਪ੍ਰੇਮ ਵਾਲੇ ਬਹੁਤੇ ਐ, ਪਰ ਸਿਦਕੀ ਬਹੁਤ ਥੋੜੇ ਐ ਗੁਰੂ ਪਿਆਰ ਵਾਲੇ। ਪਰ ਜਿਨ੍ਹਾਂ ਨੇ ਸਿਦਕੀ ਪ੍ਰੇਮ ਕਰ ਲਿਆ ਨਾ, ਕਹਿੰਦੇ ਫਿਰ ਉਹਨਾਂ ਨੇ ਗੁਰੂ ਨੂੰ ਪਾ ਲਿਆ ਈ। ਫਿਰ ਉਹ ਗੁਰੂ ਨੂੰ ਪਾ ਲੈਂਦੇ ਐ ਤੇ ਫਿਰ ਗੁਰੂ ਵੀ ਉਹਨਾਂ ਤੋਂ ਦੂਰ ਨਹੀਂ। ਕਹਿੰਦੇ ਗੁਰੂ ਤੇਰੇ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਇੱਕ ਇਸੇ ਤਰ੍ਹਾਂ ਦਾ ਪ੍ਰੇਮੀ ਸਤਲੁਜ ਦੇ ਕੰਢੇ ਦੇ ਉੱਪਰ ਆਪਣਾ ਬੇੜਾ ਚਲਾਉਂਦਾ ਹੈ। ਛੋਟੀ ਜਿਹੀ ਸਾਖੀ ਸਾਂਝੀ ਕਰਦੇ ਹਾਂ। ਬਹੁਤ ਹੀ ਘਰੋਂ ਗਰੀਬ ਹੈ, ਕਹਿੰਦੇ ਇੱਕ ਛੱਪਰੀ ਪਾਈ ਹੈ ਕੱਖਾਂ ਕਾਨਿਆਂ ਦੀ, ਕੱਪੜੇ ਕੱਲੇ ਪਾਟੇ ਹੀ ਨਹੀਂ, ਕਹਿੰਦੇ ਟਾਕੀਆਂ ਲੱਗੀਆਂ ਕੱਲੇ ਇੱਥੋਂ ਤੱਕ ਹੀ ਨਹੀਂ ਗੁਰੂ ਪਿਆਰ ਵਾਲਿਓ, ਜਿਹੜੀਆਂ ਕਹਿੰਦੇ ਆਪਣੇ ਕੱਪੜਿਆਂ ਤੇ ਟਾਕੀਆਂ ਲਾਈਆਂ ਨੇ ਨਾ ਉਸ ਸੈਦੇ ਮਲਾਹ ਨੇ, ਉਹਦਾ ਨਾਮ ਹੈ ਸੈਦਾ ਮਲਾਹ। ਜਿਹੜੀਆਂ ਟਾਕੀਆਂ ਲਾਈਆਂ ਨੇ ਉਹ ਟਾਕੀਆਂ ਵੀ ਪਾੜ ਚੁੱਕੀਆਂ ਨੇ, ਟਾਕੀਆਂ ਵੀ ਕਹਿੰਦੇ ਫਿਰ ਸੂਈ ਧਾਗੇ ਨਾਲ ਉਹਨੇ ਸੀਤੀਆਂ ਹੋਈਆਂ ਨੇ। ਇੰਨੀ ਗਰੀਬੀ ਹੈ। ਪਰ ਕਹਿੰਦੇ ਹੁਣ ਕੀ ਹੁੰਦਾ ਹੈ, ਜੋ ਕਹਿੰਦੇ ਸਤਲੁਜ ਨੂੰ ਪਾਰ ਕਰਕੇ ਦਸਮ ਪਿਤਾ ਕਲਗੀਧਰ ਪਾਤਸ਼ਾਹ ਨੂੰ ਮਿਲਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੰਗਤਾਂ ਜਾਂਦੀਆਂ ਨੇ ਨਾ, ਕਹਿੰਦੇ ਜੋ ਵੀ ਉਸ ਰੱਬ ਨੂੰ, ਉਸ ਖੁਦਾ ਨੂੰ ਮਿਲਣ ਵਾਸਤੇ, ਕਲਗੀਧਰ ਪਾਤਸ਼ਾਹ ਨੂੰ ਮਿਲਣ ਵਾਸਤੇ ਸੰਗਤਾਂ ਜਾਂਦੀਆਂ ਨੇ, ਕਹਿੰਦੇ ਜਿਹੜੀਆਂ ਸੰਗਤਾਂ ਕਹਿੰਦੇ ਸੈਦੇ ਮਲਾਹ ਦੇ ਬੇੜੇ ਵਿੱਚ ਸਵਾਰ ਹੋ ਜਾਂਦੀਆਂ। ਜਦੋਂ ਆਪਾਂ ਵੀ ਕਿਸੇ ਯਾਤਰਾ ਤੇ ਜਾਈਏ, ਕਈਆਂ ਦਾ ਸੁਭਾਅ ਹੁੰਦਾ ਵੀ ਦੁਨਿਆਵੀ ਗੱਲ ਕਰਨੀ, ਪਰ ਕਈਆਂ ਦਾ ਸੁਭਾਅ ਇੱਥੋਂ ਤੱਕ ਹੁੰਦਾ, ਕਹਿੰਦੇ ਉਹਨਾਂ ਨੇ ਜਿਸ ਜਗ੍ਹਾ ਤੇ ਜਾਣਾ ਹੁੰਦਾ ਉਸ ਜਗ੍ਹਾ ਬਾਬਤ ਗੱਲ ਕਰਨੀ। ਹੁਣ ਉਹ ਜਾਂਦੇ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਾਰੇ ਗੱਲ ਕਰਨੀ, ਕਹਿੰਦੇ ਉਹ ਗੱਲ ਸੈਦੇ ਮਲਾਹ ਦੇ ਕੰਨੀ ਪੈਣੀ। ਤੇ ਸੈਦਾ ਮਲਾਹ ਨਾਲੇ ਕਹਿੰਦੇ ਉਸ ਬੇੜੀ ਵਾਲੇ ਚੱਪੂ ਮਾਰੀ ਜਾਂਦਾ, ਨਾਲੇ ਕੰਨ ਕਹਿੰਦੇ ਉਹਨਾਂ ਵੱਲ ਹੁੰਦਾ ਜੋ ਸੰਗਤ ਨਾਲ ਜਾ ਰਹੀ ਹੁੰਦੀ ਸੀ। ਤੇ ਬੜੇ ਪ੍ਰੇਮ ਨਾਲ ਕਹਿੰਦੇ ਪਿਆਰ ਨਾਲ ਸਤਿਕਾਰ ਨਾਲ ਉਹਨਾਂ ਸਿੱਖਾਂ ਦੀਆਂ ਗੱਲਾਂ ਸੁਣਦਾ ਕਲਗੀਧਰ ਪਾਤਸ਼ਾਹ ਦੇ ਬਾਬਤ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਬੜਾ ਹੀ ਸਮਾਂ ਲੰਘ ਗਿਆ, ਇਸ ਤਰ੍ਹਾਂ ਹੀ ਹੁੰਦਾ ਰਿਹਾ। ਕਹਿੰਦੇ ਉਹਨਾਂ ਸਿੱਖਾਂ ਦੀਆਂ ਗੱਲਾਂ ਸੁਣ ਸੁਣ ਕੇ ਹੀ ਨਾ ਕਹਿੰਦੇ ਸੈਦੇ ਮਲਾਹ ਦੇ ਮਨ ਵਿੱਚ ਕਲਗੀਧਰ ਪਾਤਸ਼ਾਹ ਨੂੰ ਮਿਲਣ ਦੀ ਇੱਛਾ ਜਾਗ ਪਈ ਹੈ।
ਤੂੰ ਚੋ ਸੱਜਣ ਮੈਂਡਿਆ ਡੇਈ ਸਿਸ ਉਤਾਰ, ਨੈਣ ਮਹੰਜੇ ਤਰਸਦੇ ਕਦ ਪਸੀ ਦੀਦਾਰ। ਕਹਿੰਦੇ ਮੈਨੂੰ ਵੀ ਕਦੇ ਦੀਦਾਰ ਹੋ ਜਾਣਗੇ। ਉਹ ਸਿੱਖ ਗੱਲਾਂ ਕਰਦੇ ਆਪਸ ਦੇ ਵਿੱਚ, ਕਹਿੰਦੇ ਜਿਹੜਾ ਕੋਈ ਵੀ ਵਿਅਕਤੀ, ਕਹਿੰਦੇ ਕੋਈ ਵੀ ਗੁਰੂ ਦਾ ਸਿੱਖ, ਕਹਿੰਦੇ ਉਹਨੂੰ ਚੇਤੇ ਕਰੇ ਨਾ ਮਾਲਕ ਨੂੰ, ਕਹਿੰਦੇ ਮਾਲਕ ਉਹਨੂੰ ਗਲ ਨਾਲ ਲਾ ਲੈਂਦੇ। ਮੇਰਾ ਮਾਲਕ ਕਹਿੰਦੇ ਉਹਨੂੰ ਆਪਣੀ ਗਲਵੱਕੜੀ ਵਿੱਚ ਲੈ ਲੈਂਦਾ ਤੇ ਸੈਦਾ ਮਨ ਹੀ ਮਨ ਸੋਚਦਾ, ਕਹਿੰਦਾ ਮੇਰੇ ਗਰੀਬ ਨੂੰ ਵੀ ਗਲ ਨਾਲ ਲਾਏਗਾ। ਮੇਰੇ ਤੇ ਅੱਤ ਦੀ ਗਰੀਬੀ ਐ, ਮੇਰੇ ਕੱਪੜੇ ਪਾਟੇ ਨੇ, ਕੱਪੜੇ ਮੈਲੇ ਤੱਕ ਵੀ ਨੇ, ਕਹਿੰਦੇ ਮੈਨੂੰ ਵੀ ਗੁਰੂ ਗਲ ਨਾਲ ਲਾ ਲਏਗਾ। ਕਹਿੰਦੇ ਇੱਕ ਦਿਨ ਤੇ ਫਿਰ ਉਹਨੇ ਕਹਿੰਦੇ ਸਿੱਖਾਂ ਨੂੰ ਪੁੱਛ ਹੀ ਲਿਆ, ਕਹਿੰਦੇ ਭਾਈ ਸਿੱਖੋ, ਜਿਸ ਗੁਰੂ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇੱਕ ਦਿਨ ਗੱਲ ਆਖੀ ਸੀ ਕਹਿੰਦੇ ਕਿਸੇ ਸਿੱਖ ਨੇ ਵੀ ਜਿਹੜਾ ਗੁਰੂ ਆ ਨਾ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ, ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਕਹਿੰਦੇ ਸੰਗਤਾਂ ਤੁਸੀਂ ਜਾ ਰਹੇ ਹੋ। ਕਹਿੰਦੇ ਕੀ ਬਾਕੀ ਗੱਲ ਸੱਚੀ ਹੈ? ਤੇ ਉਹ ਕਹਿੰਦੇ ਹਾਂਜੀ। ਕਹਿੰਦੇ ਇਹ ਮਲਾਹ ਸੈਦਿਆ, ਕਹਿੰਦੇ ਗੱਲ ਬਿਲਕੁਲ ਸੱਚੀ ਹੈ, ਜਿਹੜਾ ਪ੍ਰੇਮ ਨਾਲ ਉਹਨੂੰ ਚੇਤੇ ਕਰੇ ਨਾ, ਯਾਦ ਕਰੇ, ਕਹਿੰਦੇ ਉਹਨੂੰ ਉਹ ਆ ਕੇ ਆਪ ਵੀ ਮਿਲ ਪੈਂਦਾ ਤੇ ਉਹਨੂੰ ਆਪਣੇ ਗਲ ਨਾਲ ਵੀ ਲਾ ਲੈਂਦਾ। ਕਹਿੰਦੇ ਉਹਦੀ ਨਿਗਾਹ ਵਿੱਚ ਸਾਰੇ ਬਰਾਬਰ ਨੇ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ। ਤੇ ਸੈਦੇ ਦਾ ਮਨ ਹੋਰ ਵੀ ਗੁਰੂ ਪਿਆਰ ਵਾਲਿਓ ਕਲਗੀਧਰ ਪਾਤਸ਼ਾਹ ਦੇ ਪਿਆਰ ਵਿੱਚ ਗੂੜਾ ਹੁੰਦਾ ਗਿਆ, ਹੋਰ ਵੀ ਉਤੇਜਨਾ ਵੱਧ ਗਈ ਹੈ ਗੁਰੂ ਪਿਆਰ ਵਾਲਿਓ ਵੀ ਕਦੋਂ ਮੈਨੂੰ ਕਲਗੀਧਰ ਪਾਤਸ਼ਾਹ ਦੇ ਦੀਦਾਰ ਹੋਣ। ਪਹਿਲਾਂ ਤੇ ਸੰਗਤਾਂ ਗੱਲਾਂ ਕਰਦੀਆਂ, ਪਰ ਹੁਣ ਸੈਦਾ ਆਪ ਕਹਿਣ ਲੱਗ ਪਿਆ। ਕਹਿੰਦੇ ਸੰਗਤੇ ਕਿੱਥੇ ਚੱਲੇ ਹੋ? ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਹਿੰਦੇ ਮੈਨੂੰ ਕਲਗੀਧਰ ਪਾਤਸ਼ਾਹ ਦੀਆਂ ਗੱਲਾਂ ਸੁਣਾਓ ਵੀ ਕਿਉਂ ਜੇ ਨੇ ਵੇਖਣ ਦੇ ਵਿੱਚ ਉਹ ਕੀ ਉਪਦੇਸ਼ ਦਿੰਦੇ ਐ। ਕਹਿੰਦੇ ਮੇਰੇ ਬੇੜੀ ਦੇ ਵਿੱਚ ਬਹਿ ਕਰਕੇ ਕੋਈ ਹੋਰ ਗੱਲ ਨਾ ਕਰਿਓ, ਕਲਗੀਧਰ ਪਾਤਸ਼ਾਹ ਦੀ ਹੀ ਗੱਲ ਕਰਿਓ। ਜਦੋਂ ਸੰਗਤਾਂ ਦਰਸ਼ਨ ਕਰਕੇ ਵਾਪਸ ਆਉਂਦੀਆਂ ਨੇ ਨਾ, ਸੈਦਾ ਮਲਾਹ ਕਹਿੰਦਾ, ਕਹਿੰਦੇ ਸੰਗਤੇ ਅੱਜ ਕੀ ਉਪਦੇਸ਼ ਦਿੱਤਾ ਕਲਗੀਧਰ ਪਾਤਸ਼ਾਹ ਨੇ ਤੁਹਾਨੂੰ? ਕਹਿੰਦੇ ਮੈਨੂੰ ਵੀ ਸੁਣਾ ਦਿਓ। ਤੁਹਾਨੂੰ ਉਪਦੇਸ਼ ਦਿੱਤਾ, ਕਿਤੇ ਉਹ ਉਪਦੇਸ਼ ਤੁਸੀਂ ਮੈਨੂੰ ਦੇ ਦਿਓ, ਤੁਹਾਡਾ ਬੜਾ ਭਲਾ ਹੋਵੇਗਾ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਉਹਨਾਂ ਨੇ ਜੋ ਕਲਗੀਧਰ ਪਾਤਸ਼ਾਹ ਨੇ ਬਚਨ ਕਰਨੇ, ਉਹੀ ਆ ਕੇ ਸੈਦੇ ਮਲਾਹ ਨੂੰ ਦੱਸ ਦੇਣੇ। ਹੁਣ ਕਹਿੰਦੇ ਮਨ ਦੇ ਵਿੱਚ ਇੱਛਾ ਹੈ, ਸੰਗਤਾਂ ਨੂੰ ਕਹਿੰਦਾ, ਕਹਿੰਦੇ ਜੀ ਤੇ ਬਹੁਤ ਕਰਦਾ ਵੀ ਮੈਂ ਕਲਗੀਧਰ ਪਾਤਸ਼ਾਹ ਦੇ ਕੋਲ ਤੁਹਾਡੇ ਨਾਲ ਹੀ ਚੱਲਾਂ, ਮੈਂ ਦਰਸ਼ਨ ਕਰਕੇ ਆਵਾਂ, ਦੀਦਾਰ ਕਰਕੇ ਆਵਾਂ, ਮੇਰੇ ਮਨ ਦੀ ਇੱਛਾ ਹੈ, ਪਰ ਕਹਿੰਦੇ ਮੈਂ ਮਜਬੂਰ ਹਾਂ।
ਜੋ ਬੇੜੇ ਕਹਿੰਦੇ ਇਸ ਬੇੜੀ ਨੂੰ ਚਲਾ ਕਰਕੇ ਮੈਨੂੰ ਕਮਾਈ ਹੁੰਦੀ ਹੈ, ਇਸੇ ਨਾਲ ਮੈਂ ਆਪਣੇ ਬੱਚਿਆਂ ਨੂੰ ਖਾਣ ਵਾਸਤੇ ਭੋਜਨ ਪ੍ਰਸ਼ਾਦਾ ਲੈ ਕਰਕੇ ਜਾਂਦਾ, ਮੇਰੇ ਕੋਲ ਕੋਈ ਹੋਰ ਕਮਾਈ ਦਾ ਸਾਧਨ ਨਹੀਂ, ਅੱਤ ਦੀ ਗਰੀਬੀ ਹੈ ਮੇਰੇ ਤੇ। ਕਹਿੰਦੇ ਇੱਕ ਗੱਲ ਹੋਰ, ਜੇ ਮੈਂ ਤੁਹਾਡੇ ਨਾਲ ਚਲਾ ਵੀ ਜਾਵਾਂਗਾ ਨਾ, ਕਹਿੰਦੇ ਮੈਂ ਤੁਹਾਡੇ ਵਾਂਗ ਘੰਟਾ ਦੋ ਘੰਟੇ ਦਰਸ਼ਨ ਕਰਕੇ ਨਹੀਂ, ਕਹਿੰਦੇ ਮੇਰਾ ਚਿੱਤ ਤੇ ਇਹ ਕਰਦਾ ਮੈਂ ਜਾਵਾਂ, ਕਹਿੰਦੇ ਹਫ਼ਤਾ ਦਸ ਦਿਨ ਮੈਂ ਕਲਗੀਧਰ ਪਾਤਸ਼ਾਹ ਦੀ ਸੇਵਾ ਵਿੱਚ ਲਾ ਕੇ ਆਵਾਂ। ਕੇਵਲ ਕਹਿੰਦੇ ਜਾ ਕਰਕੇ ਨਾਲ ਦੀ ਨਾਲ ਮੁੜਨ ਵਾਲੀ ਮੇਰੇ ਵਿੱਚ ਕਹਿੰਦੇ ਗੱਲ ਨਹੀਂ, ਮੇਰਾ ਮਨ ਕਹਿੰਦੇ ਕਲਗੀਧਰ ਪਾਤਸ਼ਾਹ ਨੂੰ ਮਿਲਣ ਲਈ ਇੰਨਾ ਵਿਆਕੁਲ ਹੋ ਚੁੱਕਿਆ। ਉਹ ਸੰਗਤਾਂ ਸੈਦੇ ਮਲਾਹ ਦੀਆਂ ਗੱਲਾਂ ਸੁਣਦੇ ਐ। ਕਹਿੰਦੇ ਜੇ ਮੰਨ ਲਓ ਮੈਂ ਚਲਾ ਵੀ ਜਾਵਾਂ, ਮੇਰੇ ਬੱਚੇ ਕਹਿੰਦੇ ਖਾਣੇ ਬਿਨਾਂ ਭੋਜਨ ਬਿਨਾਂ ਭੁੱਖੇ ਮਰਨਗੇ। ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਜਿਵੇਂ ਤੁਸੀਂ ਗੱਲਾਂ ਕਹੀਆਂ ਕਲਗੀਧਰ ਪਾਤਸ਼ਾਹ ਦੇ ਬਾਬਤ ਵੀ ਉਹਨਾਂ ਦਾ ਇਹ ਸੁਭਾਅ ਹੈ, ਉਹ ਇਹ ਉਪਦੇਸ਼ ਦਿੰਦੇ ਐ, ਕਹਿੰਦੇ ਉਹਨਾਂ ਉਪਦੇਸ਼ ਦੇ ਮੁਤਾਬਕ ਕਹਿੰਦੇ ਮੈਂ ਫਿਰ ਝੂਠਾ ਹੋ ਜਾਵਾਂਗਾ। ਕਲਗੀਧਰ ਪਾਤਸ਼ਾਹ ਨੇ ਫਿਰ ਮੈਨੂੰ ਕਹਿਣਾ ਵੀ ਤੂੰ ਇੱਥੇ ਕੀ ਕਰਨ ਆਇਆ, ਤੇਰੇ ਬੱਚੇ ਤੇ ਭੁੱਖੇ ਮਰ ਰਹੇ। ਤੂੰ ਆਪਣੇ ਬੱਚਿਆਂ ਨੂੰ ਕਮਾਈ ਕਰਕੇ ਉਹਨਾਂ ਨੂੰ ਕਹਿੰਦੇ ਖਾਣ ਵਾਸਤੇ ਭੋਜਨ ਪ੍ਰਸ਼ਾਦਾ ਕਿਉਂ ਨਹੀਂ ਪ੍ਰਬੰਧ ਕਰਦਾ, ਕਿਉਂ ਨਹੀਂ ਕੀਤਾ? ਕਹਿੰਦੇ ਇਸ ਕਰਕੇ ਕਹਿੰਦੇ ਮੇਰਾ ਜਾਣਾ ਬਹੁਤ ਮੁਸ਼ਕਲ ਹੈ। ਤੇ ਹੁਣ ਕਹਿੰਦੇ ਗੱਲਾਂ ਹੀ ਸੁਣਾ ਦਿਆ ਕਰੋ, ਕਲਗੀਧਰ ਪਾਤਸ਼ਾਹ ਦਾ ਉਪਦੇਸ਼ ਹੀ ਮੈਨੂੰ ਦੇ ਦਿਆ ਕਰੋ। ਹੁਣ ਜਿਹੜੀਆਂ ਸੰਗਤਾਂ ਪਹਿਲਾਂ ਇਕੱਲੇ ਸੈਦੇ ਮਲਾਹ ਗੱਲਾਂ ਹੁੰਦੀਆਂ ਨੇ, ਜਦੋਂ ਜਾ ਕੇ ਕਲਗੀਧਰ ਪਾਤਸ਼ਾਹ ਨੂੰ ਮਿਲਦੇ ਆ ਨਾ ਸਿੱਖ, ਕਹਿੰਦੇ ਹੁਣ ਸੈਦੇ ਮਲਾਹ ਦੀ ਗੱਲ ਵੀ ਕਲਗੀਧਰ ਪਾਤਸ਼ਾਹ ਕੋਲ ਹੋਣ ਲੱਗ ਪਈ ਹੈ। ਤੇ ਸੰਗਤਾਂ ਨੇ ਸਿੱਖਾਂ ਨੇ ਕਹਿਣਾ, ਕਹਿੰਦੇ ਕਲਗੀਧਰ ਪਾਤਸ਼ਾਹ ਜੀਓ, ਕਹਿੰਦੇ ਜਿਸ ਬੇੜੇ ਵਿੱਚ ਅਸੀਂ ਸਵਾਰ ਹੋ ਕੇ ਆਏ ਆ ਨਾ, ਕਹਿੰਦੇ ਉਹ ਇੱਕ ਤੁਹਾਡਾ ਬਹੁਤ ਹੀ ਪੱਕਾ ਪ੍ਰੇਮੀ ਹੈ, ਜਿਹਦਾ ਨਾਮ ਸੈਦਾ ਮਲਾਹ, ਕਹਿੰਦੇ ਤੁਹਾਨੂੰ ਮਿਲਣ ਲਈ ਬਹੁਤ ਜ਼ਿਆਦਾ ਤਰਸ ਰਿਹਾ ਹੈ। ਕਹਿੰਦੇ ਇੱਛਾ ਜਗਾਈ ਹੈ ਮੈਨੂੰ ਦੀਦਾਰ ਹੋ ਜਾਣ ਕਲਗੀਧਰ ਪਾਤਸ਼ਾਹ ਦੇ, ਪਰ ਕਹਿੰਦੇ ਅੱਤ ਦੀ ਗਰੀਬੀ ਹੈ। ਕਹਿੰਦੇ ਗਰੀਬੀ ਦੇ ਕਾਰਨ ਜੇਕਰ ਜਿਸ ਦਿਨ ਵੀ ਉਹਨੇ ਬੇੜੀ ਕਹਿੰਦੇ ਇਹ ਸਤਲੁਜ ਦੇ ਵਿੱਚ ਨਾ ਚਲਾਈ, ਕਹਿੰਦੇ ਉਹਦੇ ਬੱਚੇ ਭੋਜਨ ਬਿਨਾਂ ਰਹਿ ਜਾਣਗੇ। ਤੇ ਕਲਗੀਧਰ ਪਾਤਸ਼ਾਹ ਵੀ ਉਹਨਾਂ ਸਿੱਖਾਂ ਦੀਆਂ ਗੱਲਾਂ ਨੂੰ ਸੁਣਦੇ ਰਹੇ ਸੈਦੇ ਮਲਾਹ ਦੇ ਬਾਬਤ। ਤੇ ਕਹਿੰਦੇ ਹੁਣ ਇੱਕ ਦਿਨ ਹੋਇਆ ਕਿ ਇਧਰੋਂ ਕਹਿੰਦੇ ਕਲਗੀਧਰ ਪਾਤਸ਼ਾਹ ਦੀਆਂ ਬਾਤਾਂ ਗੱਲਾਂ ਸੁਣਦਿਆਂ ਸੁਣਦਿਆਂ ਬੜਾ ਮਨ ਉਤੇਜਿਤ ਹੋ ਚੁੱਕਿਆ। ਹੁਣ ਕਹਿੰਦੇ ਤਰਸ ਰਿਹਾ, ਜਿੱਦਾਂ ਮੱਛੀ ਪਾਣੀ ਬਿਨਾਂ ਤਰਸਦੀ ਹੈ ਨਾ, ਕਹਿੰਦੇ ਸੈਦਾ ਮਲਾਹ ਕਲਗੀਧਰ ਪਾਤਸ਼ਾਹ ਬਿਨਾਂ ਤਰਸ ਰਿਹਾ। ਜਾਨ ਨਿਕਲ ਨਿਕਲ ਜਾਂਦੀ ਹੈ ਕਹਿੰਦੇ ਸੈਦੇ ਦੀ। ਤੇ ਉਧਰੋਂ ਕਲਗੀਧਰ ਪਾਤਸ਼ਾਹ ਨੇ ਕੀ ਕੌਤਕ ਵਰਤਾਇਆ, ਕੀ ਖੇਡ ਵਰਤਾਈ। ਕਹਿੰਦੇ ਕਲਗੀਧਰ ਪਾਤਸ਼ਾਹ ਸਿੱਖਾਂ ਨੂੰ ਕਹਿੰਦੇ ਚਲੋ ਬਈ ਅੱਜ ਸਤਲੁਜ ਦੀ ਸੈਰ ਕਰਕੇ ਆਉਂਦੇ। ਆਪਣੇ ਸਿੱਖਾਂ ਨੂੰ ਨਾਲ ਲੈ ਲਿਆ।
ਇਤਿਹਾਸ ਵਿੱਚ ਜ਼ਿਕਰ ਹੈ ਵੀਹ ਸਿੱਖ ਕਲਗੀਧਰ ਪਾਤਸ਼ਾਹ ਜੀਆਂ ਦੇ ਨਾਲ, ਇੱਕੀਵੇਂ ਕਲਗੀਧਰ ਪਾਤਸ਼ਾਹ ਆਪ ਘੋੜਿਆਂ ਤੇ ਸਵਾਰ ਹੋ ਕਰਕੇ ਨਾ ਕਹਿੰਦੇ ਸਤਲੁਜ ਦੇ ਕੰਢੇ ਤੇ ਪਹੁੰਚ ਗਏ। ਅੱਜ ਕਲਗੀਧਰ ਪਾਤਸ਼ਾਹ ਨੇ ਸੈਰ ਕਰਨੀ ਹੈ। ਕਹਿੰਦੇ ਸੈਰ ਤਾਂ ਇੱਕ ਬਹਾਨਾ ਹੈ, ਕਲਗੀਧਰ ਪਾਤਸ਼ਾਹ ਨੇ ਸੈਦੇ ਮਲਾਹ ਦੀ ਇੱਛਾ ਪੂਰੀ ਕਰਨੀ ਹੈ ਭਾਈ। ਉਹਨੂੰ ਦੀਦਾਰ ਦੇਣੇ ਆ, ਉਹਨੂੰ ਗਲਵੱਕੜੀ ਵਿੱਚ ਲੈਣਾ ਹੈ। ਕਹਿੰਦੇ ਹੁਣ ਹੋਇਆ ਕੀ, ਖਬਰ ਕਹਿੰਦੇ ਪਹਿਲਾਂ ਹੀ ਲੱਗ ਚੁੱਕੀ ਸੀ ਵੀ ਕਲਗੀਧਰ ਪਾਤਸ਼ਾਹ ਸਤਲੁਜ ਤੇ ਆਉਣਗੇ, ਸੈਰ ਕਰਨਗੇ। ਕਹਿੰਦੇ ਬੇੜੀਆਂ ਵਾਲੇ ਬੇੜੀਆਂ ਸਜਾ ਕਰਕੇ ਖਲੋਤੇ ਐ, ਸਾਡੀ ਬੇੜੀ ਵਿੱਚ ਬੈਠਣਗੇ ਕਲਗੀਧਰ ਪਾਤਸ਼ਾਹ, ਸਾਡੀ ਬੇੜੀ ਵਿੱਚ ਬੈਠਣਗੇ, ਆ ਸਾਡੀ ਕਿੰਨੀ ਸੋਹਣੀ ਬੇੜੀ ਐ। ਕਹਿੰਦੇ ਸੈਦਾ ਮਲਾਹ ਆਪ ਵੀ ਗਰੀਬ ਐ ਤੇ ਬੇੜੀ ਵੀ ਟੁੱਟੀ ਜਿਹੀ ਐ, ਪੁਰਾਣੀ ਜਿਹੀ ਬੇੜੀ ਐ। ਜਦੋਂ ਗੁਰੂ ਪਿਆਰ ਵਾਲਿਓ ਕਲਗੀਧਰ ਪਾਤਸ਼ਾਹ ਘੋੜੇ ਤੋਂ ਉਤਰੇ ਐ, ਸਿੱਖਾਂ ਨੂੰ ਕਹਿੰਦੇ ਵੀ ਇੱਥੇ ਸੈਦਾ ਮਲਾਹ ਵੇਖੋ ਕਿੱਥੇ ਐ। ਸੈਦਾ ਮਲਾਹ ਕਹਿੰਦੇ ਅੱਜ ਆਪਣੀ ਛਪਰੀ ਵਿੱਚੋਂ ਅਜੇ ਬਾਹਰ ਨਹੀਂ ਆਇਆ, ਸਾਹਮਣੇ ਹੀ ਛਪਰੀ ਹੈ। ਕਹਿੰਦੇ ਸੋਚਦਾ ਸੀ, ਕਹਿੰਦੇ ਸੁਣਿਆ ਤੇ ਹੈ ਕਲਗੀਧਰ ਪਾਤਸ਼ਾਹ ਨੇ ਆਉਣਾ, ਕਹਿੰਦੇ ਪਰ ਮੇਰੀ ਟੁੱਟੀ ਬੇੜੀ 'ਚ ਥੋੜ੍ਹਾ ਬੈਠਣਗੇ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਸੈਦਾ ਕਿੱਥੇ ਹੈ? ਕਹਿੰਦੇ ਜੀ ਆਪਣੀ ਛਪਰੀ ਵਿੱਚ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਤੁਸਾਂ ਨਾ ਜਾਇਓ, ਮੈਂ ਆਪ ਬੁਲਾ ਕਰਕੇ ਲੈ ਕੇ ਆਵਾਂਗਾ ਆਪਣੇ ਸਿੱਖ ਨੂੰ, ਆਪਣੇ ਪਿਆਰੇ ਨੂੰ। ਤੇ ਕਲਗੀਧਰ ਪਾਤਸ਼ਾਹ ਉਸ ਛਪਰੀ ਦੇ ਕੋਲ ਜਾਂਦੇ ਐ, ਕਹਿੰਦੇ ਭਾਈ ਸੈਦਿਆ। ਤੇ ਸੈਦਾ ਮਲਾਹ ਕਹਿੰਦੇ ਛਪਰੀ ਦੇ ਵਿੱਚ ਬੈਠਾ ਹੈ ਤੇ ਸੋਚਣ ਲੱਗ ਪਿਆ, ਕਹਿੰਦੇ ਓਏ ਸੈਦਿਆ ਕਹਿਣ ਵਾਲੇ ਬੜੇ ਸੀ, ਅੱਜ ਭਾਈ ਸੈਦਾ ਕਿਹਨੇ ਕਹਿ ਦਿੱਤਾ, ਇਹ ਕੌਣ ਆ ਗਿਆ? ਤੇ ਜਦੋਂ ਬਾਹਰ ਆ ਕੇ ਤੱਕਿਆ ਨਾ, ਕਹਿੰਦੇ ਜਿਸ ਤਰ੍ਹਾਂ ਸੰਗਤਾਂ ਗੱਲਾਂ ਕਰਦੀਆਂ ਨੇ, ਜਿਸ ਤਰ੍ਹਾਂ ਉਹਨਾਂ ਦੇ ਬਾਰੇ ਕਲਗੀਧਰ ਪਾਤਸ਼ਾਹ ਦੇ ਬਾਰੇ ਸੈਦੇ ਮਲਾਹ ਨੂੰ ਸੰਗਤਾਂ ਨੇ ਸਿੱਖਾਂ ਨੇ ਦੱਸਿਆ ਸੀ, ਕਹਿੰਦੇ ਉਹੀ ਪ੍ਰਤੱਖ ਰੂਪ ਦੇ ਵਿੱਚ ਕਲਗੀਧਰ ਪਾਤਸ਼ਾਹ ਸੈਦੇ ਮਲਾਹ ਦੇ ਸਾਹਮਣੇ ਖੜੇ ਆ। ਹੁਣ ਚਰਨਾਂ ਤੇ ਡਿੱਗ ਗਿਆ, ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਆ ਪ੍ਰੇਮ ਦੇ ਵਿੱਚ। ਕਹਿੰਦੇ ਮਨ ਲੋਚ ਰਿਹਾ ਸੀ ਕਦੋਂ ਦੀਦਾਰ ਹੋ ਜਾਣ। ਕਲਗੀਧਰ ਪਾਤਸ਼ਾਹ ਨੇ ਕਿਰਪਾ ਦਇਆ ਕੀਤੀ, ਕਲਗੀਧਰ ਪਾਤਸ਼ਾਹ ਸੈਦੇ ਦੇ ਸਾਹਮਣੇ ਆ ਕਰਕੇ ਖਲੋ ਗਏ ਹੈ। ਕਹਿੰਦੇ ਭਾਈ ਸੈਦਿਆ ਛਪਰੀ ਵਿੱਚ ਕੀ ਕਰਦਾ ਅੱਜ? ਕਹਿੰਦੇ ਬੇੜੀ ਨਹੀਂ ਚਲਾਉਣੀ। ਤੇ ਸੈਦਾ ਮਲਾਹ ਕਹਿੰਦੇ ਹੁਣ ਚਰਨਾਂ ਤੋਂ ਉੱਠਾ ਨਹੀਂ, ਚਰਨਾਂ ਤੇ ਹੀ ਕਹਿੰਦੇ ਢਹਿ ਕਰਕੇ ਨਮਸਕਾਰ ਕਰਕੇ ਆਪਣਾ ਸੀਸ ਕਹਿੰਦੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਰੱਖੀ ਬੈਠਾ ਹੈ।
ਅੱਖਾਂ ਵਿੱਚੋਂ ਹੰਝੂ ਵਹਿ ਰਹੇ ਐ ਤੇ ਕਲਗੀਧਰ ਪਾਤਸ਼ਾਹ ਨੇ ਮੋਢਿਆਂ ਤੋਂ ਫੜ ਕੇ ਨਾ ਸੈਦੇ ਮਲਾਹ ਨੂੰ ਕਹਿੰਦੇ ਉੱਪਰ ਨੂੰ ਚੁੱਕਿਆ, ਖੜਾ ਕੀਤਾ ਤੇ ਘੁੱਟ ਕਰਕੇ ਆਪਣੇ ਸੀਨੇ ਨਾਲ ਲਾ ਲਿਆ। ਆਖੋ ਸਤਨਾਮ। ਕਹਿ ਦਿਓ ਗੁਰੂ ਪਿਆਰ ਵਾਲਿਓ, ਆਖੋ ਸਤਨਾਮ। ਕਿਤੇ ਸਾਨੂੰ ਵੀ ਮੇਲ ਹੋ ਜੇ ਸਾਡੇ ਗੁਰੂ ਦਾ, ਕਿਤੇ ਕਲਗੀਧਰ ਪਾਤਸ਼ਾਹ ਸਾਨੂੰ ਵੀ ਮਿਲ ਪੈਣ, ਸਾਡੇ ਮਨ ਦੀ ਇੱਛਾ ਵੀ ਜਾਗ ਪਵੇ। ਸਾਡੇ ਮਨ ਤੇ ਮਿਲਣ ਦੀ ਤੇ ਦੂਰ ਗੁਰੂ ਨੂੰ ਸਾਡੇ ਮਨ ਵਿੱਚ ਇੱਛਾ ਨਹੀਂ ਜਾਗੀ। ਸਾਨੂੰ ਤੇ ਹੁੰਦਾ ਸਾਨੂੰ ਆਹ ਮਿਲ ਜੇ, ਆਹ ਵਸਤੂ ਮਿਲ ਜੇ, ਸੋਹਣਾ ਘਰ ਹੋਵੇ, ਸੋਹਣੀ ਗੱਡੀ, ਵਧੀਆ ਮਹਿੰਗੀ ਗੱਡੀ ਹੋਵੇ, ਲਗਜ਼ਰੀ ਗੱਡੀ ਹੋਵੇ, ਪਰ ਕਦੇ ਨਹੀਂ ਕਿਸੇ ਦੇ ਮਨ ਵਿੱਚ ਆਇਆ ਹੋਣਾ ਵੀ ਮੈਨੂੰ ਕਲਗੀਧਰ ਪਾਤਸ਼ਾਹ ਦੇ ਦੀਦਾਰ ਹੋਣ, ਮੈਨੂੰ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਗੁਰਬਾਣੀ ਦਾ ਗਿਆਨ ਹੋਵੇ। ਜੇ ਹੁੰਦਾ ਤੇ ਜ਼ਰੂਰ ਹੋ ਜਾਣਾ ਸੀ, ਪਰ ਇੱਛਾ ਜਾਗੀ ਨਹੀਂ। ਜੇ ਜਾਗੀ ਹੁੰਦੀ, ਕਹਿੰਦੇ ਇੱਛਾ ਗੁਰੂ ਜੀ ਨੇ ਜ਼ਰੂਰ ਸੰਪੂਰਨ ਕਰਨੀ ਸੀ। ਕਲਗੀਧਰ ਪਾਤਸ਼ਾਹ ਨੇ ਗਲਵੱਕੜੀ ਵਿੱਚ ਲਿਆ, ਕਹਿੰਦੇ ਹੁਣ ਸੈਦਾ ਹੋਰ ਉੱਚੀ ਉੱਚੀ ਰੋਣ ਲੱਗ ਪਿਆ। ਕਿਉਂ? ਕਹਿੰਦੇ ਸਿੱਖ ਬਾਕੀ ਸੱਚ ਕਹਿੰਦੇ ਸੀ, ਕਹਿੰਦੇ ਗੁਰੂ ਆਪਣੇ ਪਿਆਰਿਆਂ ਨੂੰ ਆਪਣੀ ਗਲਵੱਕੜੀ ਵਿੱਚ ਲੈਂਦੇ ਐ। ਕਲਗੀਧਰ ਪਾਤਸ਼ਾਹ ਕਹਿੰਦੇ ਸੈਦਿਆ ਰੋਈ ਜਾਣਾ, ਸਾਨੂੰ ਸਤਲੁਜ ਦੀ ਸੈਰ ਨਹੀਂ ਕਰਾਉਣੀ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਬਾਂਹ ਤੋਂ ਫੜ ਕੇ ਨਾ ਬੇੜੀ ਦੇ ਕੋਲ ਲੈ ਜਾਂਦੇ ਆ ਸੈਦੇ ਨੂੰ। ਕਹਿੰਦੇ ਆ ਸੈਦਿਆ ਸਾਨੂੰ ਬੇੜੀ ਦੀ ਸੈਰ ਕਰਾ ਬਈ। ਹੁਣ ਸਾਰੇ ਹੀ ਸਿੱਖ ਤੇ ਕਲਗੀਧਰ ਪਾਤਸ਼ਾਹ ਸੈਦੇ ਦੀ ਬੇੜੇ ਵਿੱਚ ਕਹਿੰਦੇ ਸਵਾਰ ਹੋ ਜਾਂਦੇ ਆ। ਤੇ ਸੈਦੇ ਨੇ ਕਹਿੰਦੇ ਆਪਣਾ ਮੁਖ ਕੀਤਾ, ਪਹਿਲਾਂ ਸਿੱਖਾਂ ਵੱਲ ਸੰਗਤਾਂ ਵੱਲ ਮੁਖ ਨਹੀਂ ਕਰਕੇ ਬਹਿੰਦਾ ਸੀ, ਅੱਜ ਕਹਿੰਦੇ ਪੁੱਠਾ ਬੈਠ ਕਰਕੇ ਨਾ, ਪੁੱਠਾ ਬੈਠ ਕਰਕੇ ਚੱਪੂ ਮਾਰ ਰਿਹਾ ਆਪਣੀ ਬੇੜੀ ਦੇ ਤੇ ਆਪਣਾ ਮੁਖ ਕਲਗੀਧਰ ਪਾਤਸ਼ਾਹ ਦੇ ਵੱਲ ਕੀਤਾ ਹੋਇਆ ਹੈ। ਕਿਤੇ ਮੇਰੀਆਂ ਅੱਖਾਂ ਤੋਂ ਓਹਲੇ ਨਾ ਹੋ ਜਾਣ, ਕਿਤੇ ਚਲੇ ਹੀ ਨਾ ਜਾਣ ਕਲਗੀਧਰ ਪਾਤਸ਼ਾਹ। ਅੱਜ ਤੱਕ ਰਿਹਾ, ਕਹਿੰਦੇ ਰੱਜ ਰੱਜ ਦਰਸ਼ਨ ਪਾਵਾਂ। ਕਲਗੀਧਰ ਪਾਤਸ਼ਾਹ ਜੀ ਤੁਸੀਂ ਮੇਰੇ ਸਾਹਮਣੇ ਹੋ, ਅੱਜ ਮੈਨੂੰ ਰੋਕਿਓ ਨਾ, ਮੈਨੂੰ ਦੀਦਾਰ ਕਰ ਲੈਣ ਦਿਓ। ਤੇ ਹੁਣ ਸੈਦਾ ਕਹਿੰਦੇ ਦੀਦਾਰ ਕਰਦਾ ਪਿਆ, ਕਹਿੰਦੇ ਹੁਣ ਚੱਪੂ ਮਾਰਦਾ ਗਿਆ ਮਾਰਦਾ ਗਿਆ ਸਤਲੁਜ ਦੇ ਵਿੱਚ ਕਹਿੰਦੇ ਕਲਗੀਧਰ ਪਾਤਸ਼ਾਹ ਨੂੰ ਘੁਮਾਉਂਦਾ ਪਿਆ ਤੇ ਸਿੱਖਾਂ। ਜਦੋਂ ਸਤਲੁਜ ਦਾ ਕੰਢਾ ਆਉਂਦਾ ਨਾ, ਕਹਿੰਦੇ ਉੱਥੋਂ ਬੇੜੀ ਫੇਰ ਵਾਪਸ ਮੋੜ ਲੈਂਦਾ, ਕੰਢੇ ਤੇ ਨਹੀਂ ਲਾਉਂਦਾ। ਕਲਗੀ ਪਾਤਸ਼ਾਹ ਜੀ ਕਹਿੰਦੇ ਕਲਗੀਧਰ ਪਾਤਸ਼ਾਹ ਵਾਜਾਂ ਵਾਲੇ ਪਾਤਸ਼ਾਹ ਸੈਦੇ ਵੱਲ ਵੇਖ ਕੇ ਮੁਸਕਰਾ ਰਹੇ ਆ, ਹੱਸ ਰਹੇ ਐ। ਕਹਿੰਦੇ ਇੰਨਾ ਵੀ ਕੋਈ ਪ੍ਰੇਮ ਕਰ ਸਕਦਾ ਹੈ? ਅੱਤ ਦੀ ਗਰੀਬੀ ਹੋਵੇ ਤੇ ਫੇਰ ਵੀ ਗੁਰੂ ਨੂੰ ਮਿਲਣ ਦੀ ਇੱਛਾ ਹੋਵੇ, ਗੁਰੂ ਕਹਿੰਦੇ ਸਾਹਮਣੇ ਹੋਵੇ ਫੇਰ ਵੀ ਤੱਕੀ ਜਾ ਰਿਹਾ ਹੋਵੇ, ਤੇ ਕਹਿੰਦੇ ਬੇੜਾ ਆਪਣਾ ਕੰਢੇ ਤੇ ਲਾਵੇ ਹੀ ਨਾ, ਐਸਾ ਕੋਈ ਸਿੱਖ ਹੋ ਸਕਦਾ ਸੈਦੇ ਵਰਗਾ? ਕਲਗੀਧਰ ਪਾਤਸ਼ਾਹ ਕਹਿੰਦੇ ਕਹਿੰਦੇ ਸੈਦਿਆ ਹੁਣ ਬੱਸ ਵੀ ਕਰ, ਉਹ ਲਾ ਦੇ ਬੰਨੇ ਕਹਿੰਦੇ ਬੇੜਾ। ਤੇ ਗੁਰੂ ਪਿਆਰ ਵਾਲੇ ਸਵੇਰ ਦੇ ਕਲਗੀਧਰ ਪਾਤਸ਼ਾਹ ਆਏ ਆ, ਕਹਿੰਦੇ ਸ਼ਾਮ ਹੋ ਚੱਲੀ ਐ, ਪਰ ਸੈਦਾ ਕਹਿੰਦੇ ਸਤਲੁਜ ਦੇ ਵਿੱਚ ਹੀ ਘੁਮਾਉਂਦਾ ਫਿਰਦਾ ਕਲਗੀਧਰ ਪਾਤਸ਼ਾਹ ਆਪਣੇ ਬੇੜੇ ਵਿੱਚ ਸਵਾਰ ਕਰਕੇ। ਕਲਗੀਧਰ ਪਾਤਸ਼ਾਹ ਕਹਿੰਦੇ ਹੁਣ ਤੇ ਸ਼ਾਮ ਹੋ ਗਈ ਐ, ਕਹਿੰਦੇ ਚੱਲ ਓਏ ਸੈਦਿਆ ਲਾ ਕਹਿੰਦੇ ਫਿਰ ਬੰਨੇ, ਕਹਿੰਦੇ ਕੰਢੇ ਤੇ ਲਾ ਦੇ ਬੇੜਾ। ਤੇ ਸੈਦੇ ਨੇ ਕਹਿੰਦੇ ਜਦੋਂ ਬੰਨੇ ਲਾਇਆ ਨਾ, ਕੰਢੇ ਤੇ ਲਾਇਆ ਬੇੜਾ ਆਪਣਾ, ਤੇ ਗੁਰੂ ਪਿਆਰ ਵਾਲਿਓ ਕਲਗੀਧਰ ਪਾਤਸ਼ਾਹ ਬੇੜੇ ਵਿੱਚੋਂ ਬਾਹਰ ਉਤਰੇ ਐ, ਸਿੱਖ ਵੀ ਉਤਰ ਗਏ ਐ। ਕਲਗੀਧਰ ਪਾਤਸ਼ਾਹ ਕਹਿੰਦੇ ਬਹੁਤ ਹੀ ਸੋਹਣੇ ਤਰੀਕੇ ਨਾਲ ਤੂੰ ਸਾਨੂੰ ਸੈਰ ਕਰਾਈ ਐ। ਕਹਿੰਦੇ ਵੀ ਸਿੱਖੋ ਦਿਓ ਕਹਿੰਦੇ ਇਹਨੂੰ, ਇਹਦਾ ਬਣਦਾ ਕਹਿੰਦੇ ਮਾਣ ਸਤਿਕਾਰ, ਜੋ ਵੀ ਇਹਦੀ ਮਜ਼ਦੂਰੀ ਬਣਦੀ ਹੈ ਨਾ, ਕਹਿੰਦੀ ਦੇ ਦਿਓ। ਤੇ ਸੈਦਾ ਹੱਥ ਜੋੜ ਕਰਕੇ ਖਲੋ ਗਿਆ। ਕਹਿੰਦੇ ਕਲਗੀਧਰ ਪਾਤਸ਼ਾਹ ਤੁਸੀਂ ਵੀ ਮਲਾਹ ਹੋ, ਮੈਂ ਵੀ ਮਲਾਹ ਹਾਂ। ਮੈਂ ਇਸ ਬੇੜੀ ਕਹਿੰਦੇ ਦੁਨਿਆਵੀ ਬੇੜੀ ਤੋਂ ਲੋਕਾਂ ਨੂੰ ਕਹਿੰਦੇ ਇੱਕ ਕੰਢੇ ਤੋਂ ਦੂਸਰੇ ਕੰਢੇ ਤੱਕ ਲੈ ਕੇ ਜਾਣਾ, ਸਤਲੁਜ ਪਾਰ ਕਰਾਉਣਾ ਹੈ। ਕਹਿੰਦੇ ਤੁਸੀਂ ਮਲਾਹ ਹੋ, ਤੁਸੀਂ ਜ਼ਿੰਦਗੀ ਦੀ ਬੇੜੀ ਪਾਰ ਕਰਾ ਦਿੰਦੇ ਹੋ। ਆਖੋ ਸਤਨਾਮ। ਮੈਂ ਤੇ ਦੁਨਿਆਵੀ ਬੇੜੀ ਨਾਲ ਸਤਲੁਜ ਇਕੱਲਾ ਪਾਰ ਕਰਾ ਸਕਦਾ, ਪਰ ਤੁਸੀਂ ਜ਼ਿੰਦਗੀ ਕਹਿੰਦੇ ਇਸ ਭਵਜਲ ਸਾਗਰ ਤੋਂ ਹਰ ਇੱਕ ਜੀਵ ਨੂੰ ਆਪਣੇ ਪਿਆਰੇ ਨੂੰ ਪਾਰ ਲਾ ਸਕਦੇ ਹੋ। ਕਹਿੰਦੇ ਫਿਰ ਇੱਕ ਮਲਾਹ ਦੂਜੇ ਮਲਾਹ ਤੋਂ ਕਿੱਦਾਂ ਮਾਇਆ ਲੈ ਸਕਦਾ? ਇੱਕ ਮਲਾਹ ਕਹਿੰਦੇ ਮੈਂ ਸਿੱਖ ਤੁਹਾਡਾ ਪ੍ਰੇਮ ਦੇ ਵਿੱਚ ਭਿੱਜਾ ਹੋਇਆ ਸੈਦਾ ਕਹਿੰਦੇ ਤੁਹਾਡੇ ਤੋਂ ਮਾਇਆ ਲੈ ਸਕਦਾ? ਤੇ ਗੁਰੂ ਪਿਆਰ ਵਾਲੇ ਸੈਦਾ ਮਲਾਹ ਕਹਿੰਦੇ ਹੁਣ ਅੱਖਾਂ ਵਿੱਚੋਂ ਹੰਝੂ ਲਿਆ ਕਰਕੇ ਹੱਥ ਜੋੜੀ ਖੜਾ, ਕਹਿੰਦੇ ਪਾਤਸ਼ਾਹ ਇੰਨਾ ਪਾਪੀ ਨਾ ਬਣਾਓ, ਕੀ ਗੁਨਾਹ ਹੋ ਗਿਆ ਮੇਰੇ ਤੋਂ, ਤੁਸੀਂ ਮੈਨੂੰ ਮਾਇਆ ਦੇਣ ਲੱਗੇ ਹੋ। ਜੇ ਕਹਿੰਦੇ ਕੁਝ ਦੇਣਾ ਹੀ ਆ ਨਾ, ਕਹਿੰਦੇ ਮਨ ਦੇ ਵਿੱਚ ਇੱਛਾ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਸੈਦਿਆ ਦੱਸ ਦੇ ਹੁਣ ਰਹੀ ਨਾ, ਕਿਤੇ ਰਹਿ ਨਾ ਜਾਵੇ, ਤੇਰੀ ਮਨ ਦੀ ਇੱਛਾ ਇੱਕ ਤੇ ਪੂਰੀ ਕਰ ਦਿੱਤੀ ਹੈ, ਹੁਣ ਦੂਜੀ ਵੀ ਦੱਸ ਦੇ। ਸੈਦਾ ਕਹਿੰਦਾ ਹੈ ਕਲਗੀਧਰ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦਿਓ, ਮੈਨੂੰ ਤੁਹਾਡੇ ਜਿੰਨਾ ਟਾਈਮ ਰਵਾਂ ਸੰਸਾਰ ਤੇ ਮੈਂ ਤੁਹਾਡੇ ਨਾਲ ਜੁੜਿਆ ਰਵਾਂ, ਤੁਹਾਡੇ ਤੋਂ ਕਦੀ ਦੂਰ ਨਾ ਹੋਵਾਂ। ਇਹ ਮੰਗ ਮੰਗੀ ਸੀ ਇੱਕ ਗਰੀਬ ਸੈਦੇ ਮਲਾਹ ਨੇ। ਕਲਗੀਧਰ ਪਾਤਸ਼ਾਹ ਕਹਿੰਦੇ ਸੈਦਿਆ ਤੂੰ ਇੱਕ ਕੁੱਲ ਦੀ ਕੀ ਗੱਲ ਕਰਦਾ, ਤੂੰ ਕਹਿੰਦੇ ਇੱਕੀ ਜਾਣਿਆਂ ਨੂੰ ਸਾਨੂੰ ਸਤਲੁਜ ਦੀ ਸੈਰ ਕਰਾਈ ਹੈ, ਇੱਕ ਕੰਢੇ ਤੋਂ ਦੂਜੇ ਕੰਢੇ ਤੇ ਲੈ ਕੇ ਗਿਆ। ਕਹਿੰਦੇ ਤੇਰਾ ਇੱਕ ਕੁੱਲ ਨਹੀਂ, ਤੇਰੀਆਂ ਇੱਕੀ ਕੁਲਾਂ ਤਰਨਗੀਆਂ। ਆਖੋ ਸਤਨਾਮ। ਇੱਕੀ ਕੁਲਾਂ ਤਰਨ ਦਾ ਬਚਨ ਕਲਗੀਧਰ ਪਾਤਸ਼ਾਹ ਨੇ ਸੈਦੇ ਮਲਾਹ ਨੂੰ ਕਰ ਦਿੱਤਾ। ਕਹਿੰਦੇ ਸੈਦਿਆ ਨਾਰਾਜ਼ ਨਾ ਹੋਈ, ਤੂੰ ਤੇ ਤਰੇਂਗਾ ਹੀ ਤਰੇਂਗਾ, ਤੇਰੀਆਂ ਆਉਣ ਵਾਲੀਆਂ ਇੱਕੀ ਕੁਲਾਂ ਤਰਨਗੀਆਂ।
ਹੁਣ ਚਰਨਾਂ ਤੇ ਕਲਗੀਧਰ ਪਾਤਸ਼ਾਹ ਦੇ ਸੈਦਾ ਮਲਾਹ ਨਮਸਕਾਰ ਕਰਦਾ ਹੈ ਤੇ ਕਹਿੰਦਾ ਹੈ, ਕਦੇ ਫੇਰ ਸਮਾਂ ਮਿਲੇ ਕਲਗੀਧਰ ਪਾਤਸ਼ਾਹ ਜ਼ਰੂਰ ਆਇਓ, ਇਸ ਗਰੀਬ ਦੀ ਬੇੜੀ ਵਿੱਚ ਕਦੇ ਫੇਰ ਵੀ ਸੈਰ ਕਰ ਲਿਓ ਸਤਿਗੁਰੂ ਦੀ, ਇਸ ਗਰੀਬ ਨੂੰ ਕਦੇ ਫੇਰ ਵੀ ਦੀਦਾਰ ਦੇ ਦਿਓ। ਤੁਸਾਂ ਕਹਿੰਦੇ ਸਭ ਤੋਂ ਵੱਡੀ ਚੀਜ਼ ਮੈਨੂੰ ਦਿੱਤੀ ਹੈ, ਮੈਂ ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ ਕਰਦਾ। ਕਦੇ ਅਸੀਂ ਵੀ ਕੀਤਾ? ਸੈਦੇ ਮਲਾਹ ਨੂੰ ਇੱਕ ਵਾਰੀ ਦੀਦਾਰ ਕਲਗੀਧਰ ਪਾਤਸ਼ਾਹ ਦੇ ਹੋਏ ਐ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਦਸੇ ਪਾਤਸ਼ਾਹੀਆਂ ਦੇ ਜੋਤ ਦੇ ਦੀਦਾਰ ਹਰ ਰੋਜ਼ ਹੁੰਦੇ ਪਏ ਐ। ਕਿਤੇ ਅਸੀਂ ਕੀਤਾ ਧੰਨਵਾਦ ਵੀ ਮਾਲਕਾ ਤੇਰਾ ਧੰਨਵਾਦ। ਉਹ ਸਾਡੇ ਵੱਡੇ ਭਾਗ ਕਲਗੀਧਰ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸਮਝੇ ਸਾਨੂੰ ਦੀਦਾਰ ਦਿੱਤੇ ਐ। ਪਰ ਕਦੇ ਮਨ ਵਿੱਚ ਇੱਛਾ ਜਾਗੀ ਹੋਵੇ ਤੇ ਤਾਂ ਨਾ ਗੁਰੂ ਪਿਆਰ ਵਾਲਿਓ, ਜਿਨ੍ਹਾਂ ਦੇ ਮਨ ਵਿੱਚ ਇੱਛਾ ਜਾਗਦੀ ਹੈ, ਜਿਹੜੇ ਕਹਿੰਦੇ ਐ ਮੈਂ ਉੱਠਾਂ, ਮੈਂ ਇਸ਼ਨਾਨ ਕਰਾਂ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਂ ਤੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਗੁਰੂ ਦੇ ਦਰ ਤੇ ਜਾਵਾਂ, ਦਰ ਤੇ ਜਾ ਕੇ ਕਹਿੰਦੇ ਗੁਰੂ ਦੀਆਂ ਬਾਤਾਂ, ਗੁਰੂ ਦੀ ਗੁਰਬਾਣੀ ਸੁਣਾਂ, ਉਹਨਾਂ ਨੂੰ ਮੁਬਾਰਕ ਹੈ ਭਾਈ ਜਿਨ੍ਹਾਂ ਦੇ ਇਹੋ ਜਿਹੇ ਸਵਾਲ ਮਨ ਵਿੱਚ ਉੱਠਦੇ ਐ ਗੁਰੂ ਨੂੰ ਮਿਲਣ ਵਾਲੇ। ਆਪਾਂ ਸ਼ੁਰੂ ਕੀਤੀ ਸੀ ਗੱਲ ਪ੍ਰੇਮ ਦੇ ਵਿੱਚੋਂ ਵੀ ਪ੍ਰੇਮ ਹੈ ਕੀ? ਜੇ ਪ੍ਰੇਮ ਕਰਨਾ ਨਾ ਗੁਰੂ ਨੂੰ, ਸੈਦੇ ਵਰਗਾ ਪ੍ਰੇਮ ਕਰੀਏ। ਜੇ ਪ੍ਰੇਮ ਕਰਨਾ ਹੀ ਹੈ ਨਾ ਗੁਰੂ ਨੂੰ, ਕਲਗੀਧਰ ਪਾਤਸ਼ਾਹ ਨੂੰ, ਗੁਰੂ ਗ੍ਰੰਥ ਸਾਹਿਬ ਜੀਆਂ ਦੀ ਗੁਰਬਾਣੀ ਨੂੰ, ਗਿਆਨ ਨੂੰ, ਤੇ ਗੁਰੂ ਪਿਆਰ ਵਾਲਿਓ ਆਪਣਾ ਸਭ ਕੁਝ ਪਿੱਛੇ ਛੱਡ ਕੇ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਹਿੰਦੇ ਅੱਜ ਕਲਗੀਧਰ।